ਰਾਜੇ ਜਨਕ ਨੂੰ ਗਿਆਨ। ਬਹੁਤ ਸਮਾਂ ਪਹਿਲਾਂ ਮਹਾਨ ਰਾਜੇ ਜਨਕ ਨੇ ਇੱਕ ਸੋਹਣਾ ਸਿੰਘਾਸਨ ਬਣਾਇਆ। ਉਸ ਦਾ ਮਨ ਗਿਆਨ ਦੀ ਪਿਆਸ ਨਾਲ ਭਰਿਆ ਹੋਇਆ ਸੀ। ਉਸ ਨੇ ਦੇਸ਼ ਦੇ ਮਹਾਨ ਰਿਖੀਆਂ ਤੇ ਮਹਾਤਮਾਵਾਂ ਨੂੰ ਬੁਲਾਇਆ ਤੇ ਐਲਾਨ ਕੀਤਾ, ਜੋ ਮੈਨੂੰ ਸੱਚਾ ਗਿਆਨ ਦੇਵੇ ਉਹ ਇਸ ਸਿੰਘਾਸਨ ਤੇ ਬੈਠੇ, ਪਰ ਸ਼ਰਤ ਇਹ ਹੈ ਕਿ ਮੈਨੂੰ ਗਿਆਨ ਓਨਾ ਹੀ ਜਲਦੀ ਮਿਲਣਾ ਚਾਹੀਦਾ ਹੈ ਜਿੰਨੀ ਦੇਰ ਇੱਕ ਮਨੁੱਖ ਨੂੰ ਘੋੜੇ ਤੇ ਸਵਾਰ ਹੋਣ ਵਿੱਚ ਲੱਗਦੀ ਹੈ। ਸਭਾ ਵਿੱਚ ਖਾਮੋਸ਼ੀ ਛਾ ਗਈ। ਰਿਖੀਆਂ ਨੇ ਕਿਹਾ, ਗਿਆਨ ਕੋਈ ਘੋਲ ਕੇ ਪੀਣ ਵਾਲੀ ਚੀਜ਼ ਨਹੀਂ, ਇਹ ਤਾਂ ਹੌਲੀ-ਹੌਲੀ ਸਾਧਨਾ ਨਾਲ, ਨਾਮ ਦੀ ਕਮਾਈ ਨਾਲ ਮਿਲਦਾ ਹੈ। ਇੰਨੀ ਜਲਦੀ ਗਿਆਨ ਮਿਲਣਾ ਸੰਭਵ ਨਹੀਂ। ਇਸੇ ਵੇਲੇ ਇੱਕ ਅਜੀਬ ਜਿਹਾ ਮਨੁੱਖ ਦਰਬਾਰ ਵਿੱਚ ਆਇਆ। ਉਸ ਦਾ ਸਰੀਰ ਟੇਢਾ ਮੇਢਾ ਸੀ। 8 ਥਾਵਾਂ ਤੇ ਉਸ ਦੇ ਸਰੀਰ ਵਿੱਚ ਵਲ ਪੈਂਦੇ ਸਨ। ਉਹ ਸੀ ਮਹਾਨ ਰਿਖੀ ਅਸ਼ਟਾਵਕਰ। ਬਾਹਰੋਂ ਉਸ ਦੀ ਦੇਹ ਵੇਖ ਕੇ ਬਹੁਤ ਸਾਰੇ ਰਿਖੀ ਹੱਸ ਪਏ। ਅਸ਼ਟਾਵਕਰ ਨੇ ਉਹਨਾਂ ਵੱਲ ਤੱਕ ਕੇ ਕਿਹਾ, ਮੈਨੂੰ ਲੱਗਦਾ ਸੀ ਕਿ ਮਹਾਤਮਾਵਾਂ ਦੀ ਸਭਾ ਹੈ, ਪਰ ਤੁਸੀਂ ਤਾਂ ਚਮੜੀ ਦੇ ਵਪਾਰੀ ਲੱਗਦੇ ਹੋ। ਚਮੜੀ ਵੇਖਦੇ ਹੋ, ਆਤਮਾ ਨਹੀਂ। ਇਹ ਸੁਣ ਕੇ ਸਭ ਚੁੱਪ ਹੋ ਗਏ। ਰਾਜਾ ਜਨਕ ਨੇ ਅੱਗੇ ਹੋ ਕੇ ਕਿਹਾ, ਮਹਾਰਾਜ, ਕੀ ਤੁਸੀਂ ਗਿਆਨ ਦੇ ਸਕਦੇ ਹੋ? ਅਸ਼ਟਾਵਕਰ ਨੇ ਕਿਹਾ, ਮੈਨੂੰ 3 ਚੀਜ਼ਾਂ ਚਾਹੀਦੀਆਂ ਹਨ, ਤੇਰਾ ਤਨ, ਮਨ ਤੇ ਧਨ। ਰਾਜੇ ਨੇ ਸੋਚਿਆ, ਫਿਰ ਗੰਭੀਰਤਾ ਨਾਲ ਕਿਹਾ, ਜੀ, ਮੈਂ ਤਿੰਨੋਂ ਤੈਨੂੰ ਸਮਰਪਿਤ ਕਰਦਾ ਹਾਂ। ਸੰਕਲਪ ਹੋਣ ਤੋਂ ਬਾਅਦ ਅਸ਼ਟਾਵਕਰ ਨੇ ਹੁਕਮ ਦਿੱਤਾ, ਰਾਜਾ, ਹੁਣ ਤੂੰ ਮੇਰਾ ਹੈ, ਜਾ ਕੇ ਸਭ ਦੀਆਂ ਜੁੱਤੀਆਂ ਵਿੱਚ ਬੈਠ ਜਾ। ਦਰਬਾਰ ਵਿੱਚ ਸਨਾਟਾ ਛਾ ਗਿਆ। ਸਭ ਸੋਚਣ ਲੱਗੇ, ਇਹ ਕੀ ਅਪਮਾਨ ਹੈ, ਇੱਕ ਰਾਜਾ ਜੁੱਤੀਆਂ ਵਿੱਚ ਬੈਠੇ, ਇਹ ਤਾਂ ਨੀਵਾਂ ਕੰਮ ਹੈ। ਪਰ ਰਾਜਾ ਜਨਕ ਸਿਆਣਾ ਸੀ, ਉਹ ਬਿਨਾਂ ਕੋਈ ਵਿਰੋਧ ਕੀਤੇ ਚੁੱਪਚਾਪ ਜੁੱਤੀਆਂ ਵਿੱਚ ਜਾ ਬੈਠਾ। ਅਸ਼ਟਾਵਕਰ ਨੇ ਇਹ ਇਸ ਲਈ ਕਰਵਾਇਆ ਸੀ ਕਿ ਰਾਜੇ ਦੀ ਲੋਕ ਲਾਜ, ਲੋਕਾਂ ਦੀ ਸੋਚ ਦਾ ਡਰ ਦੂਰ ਹੋ ਜਾਏ। ਜਦ ਤੱਕ ਮਨੁੱਖ ਲੋਕਾਂ ਦੀਆਂ ਨਜ਼ਰਾਂ ਦੀ ਕੈਦ ਵਿੱਚ ਹੈ, ਉਹ ਸੱਚੀ ਆਜ਼ਾਦੀ ਤੇ ਗਿਆਨ ਤੱਕ ਨਹੀਂ ਪਹੁੰਚ ਸਕਦਾ। ਹੁਣ ਅਸ਼ਟਾਵਕਰ ਨੇ ਕਿਹਾ, ਰਾਜਾ, ਤਨ ਤੇਰਾ ਹੁਣ ਮੇਰਾ ਹੈ, ਇਸ ਵਿੱਚ ਮਨ ਨਾ ਲਿਆ। ਤੇਰਾ ਮਨ ਵੀ ਮੇਰਾ ਹੈ, ਇਸ ਨੂੰ ਕਿਸੇ ਖਿਆਲ ਵੱਲ ਨਾ ਭਟਕਣ ਦੇ। ਰਾਜੇ ਦਾ ਮਨ ਕਦੇ ਰਾਜ ਵੱਲ ਜਾਂਦਾ, ਕਦੇ ਇਸਤਰੀਆਂ ਵੱਲ, ਕਦੇ ਧਨ ਦੌਲਤ ਵੱਲ, ਪਰ ਹਰ ਵਾਰ ਯਾਦ ਆਉਂਦਾ ਇਹ ਵੀ ਰਿਖੀ ਦਾ ਹੈ। ਆਖਰਕਾਰ ਉਸਨੇ ਅੱਖਾਂ ਬੰਦ ਕਰ ਲਈਆਂ, ਮਨ ਦੀਆਂ ਭਟਕਣਾਂ ਰੁਕ ਗਈਆਂ, ਖਿਆਲ ਇਕਾਗਰ ਹੋ ਗਿਆ। ਜਿਵੇਂ ਹੀ ਮਨ ਰੁਕਿਆ, ਅਸ਼ਟਾਵਕਰ ਨੇ ਆਪਣੀ ਤਵੱਜੋ ਦਿੱਤੀ। ਰਾਜਾ ਜਨਕ ਦੀ ਰੂਹ ਅੰਦਰਲੀ ਯਾਤਰਾ ਤੇ ਤੁਰ ਪਈ। ਉਹ ਰੂਹਾਨੀ ਮੰਜ਼ਲਾਂ ਦਾ ਸਫ਼ਰ ਕਰਨ ਲੱਗਾ। ਉਸਨੇ ਨਾਮ ਦਾ ਰਸ ਚੱਖਿਆ। ਅਸ਼ਟਾਵਕਰ ਨੇ ਕਈ ਵਾਰ ਉਸ ਨੂੰ ਬੁਲਾਇਆ, ਪਰ ਰਾਜਾ ਅੰਦਰ ਡੂੰਘੇ ਸਮਾਧੀ ਵਿੱਚ ਸੀ। ਜਦ ਰਿਖੀ ਨੇ ਉਸ ਨੂੰ ਮੁੜ ਜਗਾਇਆ, ਜਨਕ ਦੀਆਂ ਅੱਖਾਂ ਚਮਕ ਰਹੀਆਂ ਸਨ। ਰਿਖੀ ਨੇ ਪੁੱਛਿਆ, ਰਾਜਾ, ਕੀ ਗਿਆਨ ਹੋ ਗਿਆ? ਜਨਕ ਨੇ ਨਿਮਰਤਾ ਨਾਲ ਕਿਹਾ, ਜੀ ਹੋ ਗਿਆ। ਇਹ ਇੰਨਾ ਅਨਮੋਲ ਕਿ ਮੈਂ ਇਸ ਬਾਰੇ ਕਦੇ ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ। ਹੁਣ ਮੇਰੇ ਮਨ ਵਿੱਚ ਕੋਈ ਸ਼ੱਕ ਨਹੀਂ। ਅਸ਼ਟਾਵਕਰ ਨੇ ਮੁਸਕਰਾ ਕੇ ਕਿਹਾ, ਹੁਣ ਇਹ ਤਨ, ਮਨ ਤੇ ਧਨ ਮੈਂ ਤੈਨੂੰ ਪ੍ਰਸ਼ਾਦ ਵਜੋਂ ਵਾਪਸ ਦਿੰਦਾ ਹਾਂ। ਰਾਜ ਵੀ ਕਰ, ਪਰ ਭਜਨ ਵੀ ਕਰ। ਦੁਨੀਆ ਦੀਆਂ ਵਸਤਾਂ ਨਾਲ ਮੋਹ ਨਾ ਰੱਖ। ਹੁਣ ਤੇਰੇ ਕੋਲ ਪ੍ਰਭੂ ਦੇ ਨਾਮ ਦਾ ਅਨਮੋਲ ਖਜ਼ਾਨਾ ਹੈ। ਰਾਜਾ ਜਨਕ ਨੇ ਅਸ਼ਟਾਵਕਰ ਦੇ ਚਰਨਾਂ ਵਿੱਚ ਮੱਥਾ ਟੇਕਿਆ ਤੇ ਵਚਨ ਦਿੱਤਾ, ਮਹਾਰਾਜ, ਮੈਂ ਤੁਹਾਡੇ ਹੁਕਮ ਅਨੁਸਾਰ ਜੀਵਾਂਗਾ। ਹੁਣ ਮੇਰੇ ਲਈ ਸੰਸਾਰ ਦੀਆਂ ਤਾਕਤਾਂ, ਰਾਜ ਭਾਗ ਤੇ ਧਨ ਦੌਲਤ ਕੁਝ ਵੀ ਨਹੀਂ। ਸੱਚਾ ਖਜ਼ਾਨਾ ਤਾਂ ਇਹ ਨਾਮ ਹੈ ਜੋ ਤੁਸੀਂ ਮੈਨੂੰ ਦਿੱਤਾ ਹੈ। ਸਿੱਖਿਆ। ਇਸ ਰੂਹਾਨੀ ਕਥਾ ਦਾ ਸਾਰ ਇਹ ਹੈ ਕਿ ਗਿਆਨ ਕਿਸੇ ਬਾਹਰੀ ਰੂਪ, ਰੰਗ ਜਾਂ ਲੋਕ ਲਾਜ ਵਿੱਚ ਨਹੀਂ, ਬਲਕਿ ਮਨ ਦੇ ਰੁਕਣ ਤੇ ਰੂਹ ਦੇ ਅੰਦਰ ਜਾਣ ਨਾਲ ਮਿਲਦਾ ਹੈ। ਤਨ, ਮਨ ਅਤੇ ਧਨ ਨੂੰ ਪ੍ਰਭੂ ਦੇ ਹਵਾਲੇ ਕਰਕੇ ਹੀ ਮਨੁੱਖ ਨਾਮ ਦਾ ਅਨਮੋਲ ਰਸ ਚੱਖ ਸਕਦਾ ਹੈ।